ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਚੋਟੀ ਦੇ ਪਸ਼ੂ ਅੱਠ ਨਗੀਨੇ ਅੱਜ ਆਏ ਆ, ਝੋਟੀਆਂ ਤਾਜ਼ੀਆਂ ਸੂਈਆਂ, ਵੱਡੀ ਵੈੜ ਆ ਸਾਹੀਵਾਲ, ਤੇ ਬਾਈ ਨਾਲ ਕਰਦੇ ਆ ਗੱਲਬਾਤ, ਤਾਜ਼ੀ ਸੂਈ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਠੀਕ ਠਾਕ ਬਾਈ ਜੀ?
ਜਿੰਨੇ ਜਿੰਨੇ
ਹੋਰ ਬਾਬਾ ਜੀ?
ਬਹੁਤ ਕਿਰਪਾ ਜੀ।
ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਠੀਕ ਹੈ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ। ਠੀਕ ਜੀ।
ਤੇ ਜਾਨਵਰ ਅੱਜ ਆਪਣੇ ਕੋਲ ਕੋਈ ਦਸ ਬਾਰਾਂ ਸਾਰੇ ਹੈਗੇ ਟੋਟਲ।
ਹਾਂਜੀ।
ਹਾਂਜੀ, ਮਈਆਂ ਵੱਡੀਆਂ ਜੇ, ਕੋ ਸੂਈਆਂ ਕੋ ਸੂਣ ਵਾਲੀਆਂ, ਤੇ ਚੰਗੀ ਵੱਡੀ ਸਾਹੀਵਾਲ ਵੈੜ ਆ।
ਠੀਕ ਜੀ। ਠੀਕ ਜੀ।
ਜਾਨਵਰ ਸਾਰੇ ਟੌਪ ਦੇ ਆ ਤੇ ਸਾਰੀ ਵੀਡੀਓ ਮਈਆਂ ਸੂਈਆਂ ਵਿੱਚ ਵੀਰ ਜੀ ਗੱਭਣਾ ਕੁਛ, ਤੇ ਐਂਡ ਤੱਕ ਸਾਰੀ ਵੀਡੀਓ ਵੇਖਿਓ।
ਠੀਕ। ਸੂਈਆਂ ਸਾਰੀਆਂ ਮੱਝਾਂ ਬਾਈ ਜੀ? ਹਾਂਜੀ। ਹਾਂਜੀ।
ਮਾਲ ਬਿਲਕੁਲ ਭਾਣਾ ਜਾਇਜ਼ ਤੇ ਸਾਰਾ ਵਧੀਆ ਟੌਪ ਦਾ ਜੀ।
ਠੀਕ ਜੀ। ਠੀਕ ਜੀ। ਓਕੇ ਜੀ।
ਤੇ ਕੱਲੇ ਕੱਲੇ ਜਾਨਵਰ ਦੀ ਡਿਟੇਲ ਦੱਸਦੇ ਆ, ਮਈਆਂ ਚੰਗੀਆਂ ਚੋਟੀ ਦੀਆਂ।
ਚਲੋ ਬਾਈ,
ਹਾਂਜੀ ਹਾਂਜੀ।
ਦੱਸੋ ਜੀ।
ਆ ਵੀਰ ਮੈਂ ਸੂਈ ਆ ਤੀਜਾ ਸੂਆ, ਪਿਓਰ ਹਰਿਆਣੇ ਦੀ ਮੈਂ ਆ, ਤੇ ਜੋੜਾ ਲਿਆ ਸੀ ਇੱਕ ਮਹੀਂ, ਇਹਦੇ ਨਾਲੋਂ ਵੇਖ ਗਈ ਆ।
ਹਾਂਜੀ। ਠੀਕ ਜੀ। ਓਕੇ ਜੀ।
ਬੰਦਿਆਂ ਦਾ ਆਪਣਾ ਮੁਰਗੀ ਫਾਰਮ ਹੀ ਤੇ ਦੋ ਹੀ ਮਈਆਂ ਸੀ, ਦੋਵੇਂ ਵੇਚ ਲਈਆਂ।
ਠੀਕ ਜੀ।
ਤੇ ਮੈਂ ਨੇ ਕੋਈ ਵੀਹ ਕਿਲੋ ਦੁੱਧ ਕੱਢਿਆ, ਜਿਹੜੀ ਗੱਲ ਹੁਣ ਮਹੀਂ ਕੋ ਮੌਜੂਦਾ ਦੁੱਧ ਤਿਆਰ ਸੋਲਾਂ ਕਿਲੋ ਪੰਦਰਾਂ ਕਿਲੋ ਹੁਣ ਰੈਡੀ ਆ।
ਠੀਕ ਜੀ, ਓਕੇ। ਤੇ ਵੱਡੀ ਮੈਂ ਜੈਡ ਬਲੈਕ ਝੋਟੀ ਵਧੀਆ।
ਐਡੀ ਮਹੀਂ ਚੰਗੀ ਆ, ਪੂਰੀ ਇੱਕ ਮਹੀਨੇ ਦੀ ਮਹੀਂ ਸੂਈ ਆ, ਇੱਕ ਮਹੀਨੇ ਦੀ ਮੈਂ ਸੂਈ ਆ ਪੂਰੀ ਪੂਰੀ।
ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਮੈਂ ਸੂਈ ਆ।
ਮੈਂ ਦੁੱਧ ਤੇ
ਕੱਟੀ ਮਗਰ ਬਾਬਾ ਜੀ?
ਕੱਟੀ ਮਗਰ।
ਕੱਟੀ ਜੀ।
ਦੁੱਧ ਸਤਾਰਾਂ ਹੋਊ ਸੋਲਾਂ ਕਿਲੋ ਵਧੀਆ ਦੁੱਧ ਹੋਊ ਮੈਂ ਕੋ,
ਵੇਖੋ ਜੀ, ਬ੍ਰੈਂਡਰ ਲੇਵਾ ਲੱਗਾ ਆ।
ਇਹ ਕਿਹੜਾ ਥਣ ਆ, ਇਹ ਨਸਲਾਂ ਨੂੰ ਲੱਗਦਾ ਥਣ ਇਹ ਜੀ।
ਤੇ ਚੰਗੀ ਕੁਆਲਿਟੀ ਵਾਲੀ ਮਹੀਂ ਆ।
ਸਹੀ ਗੱਲ ਬਾਬਾ ਜੀ। ਵੇਖੋ ਜੀ,
ਮੈਂ ਦੀ ਵੀਰ ਬੇਲ ਵੇਖ ਤੇ ਪਿਓਰ ਛਾਂਟ ਕੇ ਬੰਦੇ ਨੇ ਉਧਰੋਂ ਮੈਂ ਲਿਆਂਦੀ ਸੀ।
ਇਧਰ ਸਾਈਡ ਤੋਂ। ਠੀਕ ਜੀ।
ਮਈ ਬੜੀ ਖਾਈ ਆ ਤੇ
ਆ ਯਾਰ ਇਹਦੇ ਨਾਲ ਦੀ ਇੱਕ ਮੈਂ ਵੀਰ ਲੱਦ ਕੇ ਲੈ ਗਏ ਹੁਣੇ ਹੀ।
ਵੇਖੋ ਜੀ, ਮੈਂ ਕਿੱਡੀ ਤਗੜੀ ਆ, ਪੂਰੀ ਭੋਲੂ ਜਿੱਡੀ ਆ, ਭੋਲੇ ਜਿੱਡੀ ਮੈਂ ਪੂਰੀ ਜਵਾਨ।
ਕੋਈ ਨਿੰਦਰ ਵਾਲੀ ਗੱਲ ਨਹੀਂ ਵੀ ਇਹਦੇ ਵਿੱਚ ਆ, ਸਿਰਫ ਲੱਸਾਪਨ ਜ਼ਰੂਰ ਹੈਗਾ ਵਾ, ਉਹਦੇ ਨਾਲ ਹੈ ਸਾਫ ਸੁਥਰੀ, ਸੋਹਣੀ ਸੁਨੱਖੀ।
ਹਾਂਜੀ। ਤੇ ਹੈ ਬਾਬਾ ਜੀ ਪੂਰੀ ਉਦਾਂ ਪੂਰੀ ਫਿੱਟ ਫਿੱਟ ਆ।
ਮੈਂ ਨਾ ਵੀ ਵੀਰ ਠੰਡੀ ਧੀਰੀ ਮੈਂ ਤੇ ਦੁੱਧ ਵਾਲੀ ਤੇ ਖਾਨਦਾਨੀ ਮਹੀਂ
ਵੱਡੀ ਮੈਂ ਆ, ਪੂਰੀ ਤਗੜੀ, ਬੇਲ ਬੋਲ ਦੀ ਬਹੁਤ ਵਧੀਆ, ਲੰਮੀ ਜਵਾਨ ਆ।
ਆ। ਕੱਟੀ ਜੇ ਮਗਰ ਲੋਈ,
ਕਿੱਥੇ?
ਪੂਰੀ ਇੱਕ ਮਹੀਨੇ ਦੀ ਮੈਂ ਸੂਈ ਆ ਤੇ ਕੱਟੀ ਮਗਰ ਲੋਈ, ਤੇ ਚੰਗੀ ਕੁਆਲਿਟੀ ਵਾਲੀ ਮਹੀਂ ਆ।
ਠੀਕ ਹੈ। ਤੇ ਦੱਸੋ ਬਾਈ ਜੀ, ਕੀ ਮੁੱਲ ਜੇ?
ਮੁੱਲ ਵੀਰ ਮਹੀਂ ਤੇ ਹੈਗੀ ਸਮੇਂ ਦੇ ਹਿਸਾਬ ਨਾਲ ਸਵਾ ਲੱਖ ਦੀ, ਦੁੱਧ ਦੇ ਹਿਸਾਬ ਨਾਲ ਤੇ ਮੈਂ ਉਧਰ ਦੀ ਨਸਲ ਬਰੀਡ ਵਾਲੀ ਮਹੀਂ ਆ।
ਹਾਂਜੀ। ਠੀਕ ਜੀ।
ਬਿਲਕੁਲ ਦੇਣ ਲੈਣੀ ਇੱਕ ਪੰਦਰਾਂ ਦੀ,
ਇੱਕ ਪੰਦਰਾਂ ਦੀ, ਇੱਕ ਦਸ ਦੀ।
ਚਲੋ ਇੱਕ ਦਸ ਹੀ ਦੇਣਾ, ਦਸ ਹੀ ਦੇਣਾ।
ਚਲੋ ਜੀ, ਓਕੇ, ਇੱਕ ਦਸ ਦੀ ਬਾਈ ਕਹਿੰਦਾ ਮੈਂ ਦੇਣੀ ਆ।
ਇੱਕ ਦਸ ਦੀ ਮਹੀਂ। ਹਾਂ ਨਾ
ਤੇ ਲੇਵਾ ਕਰੋ ਕੁਆਲਿਟੀ ਚੈੱਕ ਥਣ ਦੀ, ਪੂਰੀ ਵਧੀਆ ਗੁੱਡ ਆ।
ਚੰਗੀ ਮੈਂ ਵੀਰ ਖਾਨਦਾਨੀ ਮਹੀਂ, ਸਾਰੀ ਨਸਲੀ, ਕੋਈ ਤਿੰਨ ਸਾਢੇ ਤਿੰਨ ਕਿਲੋ ਲਾਗੇ ਮੈਂ ਦੀ ਗਾੜੀ,
ਠੀਕ ਹੈ।
ਪੂਰੀ ਯਾਦ ਕਾਤ ਹੈ ਮੈਂ।
ਓਕੇ ਜੀ, ਦੱਸੋ ਬਾਈ ਜੀ।
ਗਾੜੀ ਆ ਗਈ ਮਹੀਂ ਵੀਰ, ਬਾਰਡਰ ਲਾ ਕੇ ਦੀ ਮੈਂ ਚਿੱਟੀਆਂ ਅੱਖਾਂ ਦੀ, ਚਿੱਟੀਆਂ ਅੱਖਾਂ ਦੀ ਮਹੀਂ ਆ।
ਚਿੱਟੀ ਅੱਖ ਦੀ ਆ ਗਈ ਜੀ।
ਦੁੱਧ ਮਹੀਂ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਦੀ ਆ। ਤੀਜਾ ਸੂਆ ਐਰਕਾ ਮੈਂ ਸੁਣੀ ਆ, ਤੀਜਾ ਸੂਆ ਮਹੀਂ ਸੁਣੀ ਆ।
ਠੀਕ, ਤੀਜਾ ਧਿਆਨ,
ਅਜੇ ਮਹੀਂ ਤਿੰਨ ਚਾਰ ਦਿਨ ਲੈ ਜਾਊਗੀ, ਤਿੰਨ ਚਾਰ ਦਿਨ ਮੈਂ ਲੈ ਜਾਊਗੀ, ਪਰ ਮਹੀਂ ਪੂਰੇ ਦੁੱਧ ਵਾਲੀ ਰਿਕਾਰਡ ਵਾਲੀ ਮਹੀਂ।
ਤਿੰਨ ਚਾਰ ਮੈਂ ਦਿਨ ਲੈ ਜਾਣੇ ਆ। ਠੀਕ ਜੀ, ਵੱਡੀ ਮੈਂ ਆ, ਰੰਗ ਥੋੜਾ ਛੱਡ। ਤੋਰੋ ਤੋਰੋ
ਰੰਗ ਵੀਰ ਮੈਂ ਵੱਜਦੀ ਰਹੀ ਹੈ ਥੋੜੀ ਸ਼ੈੱਡ ਥੱਲੇ, ਸ਼ੈੱਡ ਥੱਲੇ ਮੈਂ ਵੱਜਦੀ ਰਹੀ ਹੈ, ਤਾਂ ਕਰਕੇ ਜਿਹੜੀ ਗੱਲ ਥੋੜਾ ਅੰਗ ਵੀ ਲੋਹੇ ਦਾ ਮਾਰਦੀ ਆ।
ਸ਼ਹਿਰ ਥੱਲੇ।
ਉਸ ਤਰ੍ਹਾਂ ਵੀ ਭਾਫ ਥੋੜੀ ਥੋੜੀ ਮੈਂ ਲੋਹੀ ਲੋਹੀ ਦੀ ਮੈਂ ਭਾਫ ਮਾਰਦੀ ਆ, ਪਰ ਚਿੱਟੀਆਂ ਅੱਖਾਂ ਦੀ ਮਹੀਂ ਆ ਵੇਖ ਵੀਰ, ਪੂਰੀ ਕੁਆਲਿਟੀ ਵਾਲੀ।
ਹਾਂਜੀ ਹਾਂਜੀ ਹਾਂਜੀ। ਤੇ ਲੇਵਾ ਦੀ ਕੁਆਲਿਟੀ ਕਰੋ ਚੈੱਕ। ਅਜੇ ਵੀ ਮੈਂ ਥੋੜੇ ਦਿਨ ਲੈ ਜੂਗੀ, ਦੋ ਇੱਕ ਦੋ ਦਿਨ ਹੀ ਖੜਨਾ।
ਅੱਖ ਵਿਖਾਓ, ਅੱਖ ਵੇਖ ਮੈਂ ਦੀ ਕਿੱਡੀ ਜਗਦੀ।
ਅੱਖ ਵੇਖੋ ਜੀ, ਚਿੱਟੀ ਅੱਖ, ਦੋਵੇਂ ਅੱਖਾਂ ਬਿੱਲੀ ਚਿੱਟੀ ਅੱਖ ਆ, ਬਿੱਲੀ ਚਿੱਟੀ ਅੱਖ ਆ।
ਕਿਹਨੇ ਪੰਜ ਚਾਰ ਦਿਨ ਬਾਹਰ ਬੰਨ ਦਿੱਤੀ ਸੀ ਧੁੱਪੇ ਤੇ ਰੰਗ ਕਾਲਾ ਹੋ ਜਾਣਾ।
ਹੂੰ
ਉਹਦਾ ਧੁੱਪ ਧੱਪ ਚ ਰਹੀ ਤੇ ਸੈੱਟ ਹੋਈ ਦੀ।
ਧੁੱਪ ਚ ਵੀ ਪੰਜਾਂ ਚੌਂ ਦਿਨਾਂ 'ਚ ਕਾਲੀ ਹੋ ਜਾਂਦੀ।
ਮੈਂ ਦਾ ਚਗਾਠਾ ਚਕੋਠਾ ਵੇਖ ਵੀਰ ਕੀ ਆ, ਤੇ ਪੂਰੀ ਮਹੀਂ ਕੁਆਲਿਟੀ ਵਾਲੀ ਤੇ ਦੁੱਧ ਵਾਲੀ।
ਓਕੇ ਜੀ, ਲੈ ਜੀ।
ਜਾਤ ਕਾਤ ਵਾਲੀ ਮਹੀਂ ਆ ਵੀਰ, ਨਸਲੀ ਮੈਂ ਸਾਰੀ ਮਹੀਂ ਸਿਰਾ ਵਾਲੇ ਦਵਾਲਿਓ ਹੀ ਪੂਰੀ ਕੁਆਲਿਟੀ ਵਾਲੀ ਆ।
ਓਕੇ ਜੀ।
ਮੁੱਲ ਮਹੀਂ ਦਾ ਵੀਰ ਜੋ ਮਰਜ਼ੀ ਕਰੀਏ, ਜਿੰਨੇ ਦੀ ਮਹੀਂ ਦੇ ਦੇਣੀ ਆ, ਇਹ ਵੀ ਇੱਕ ਪੰਦਰਾਂ ਦੀ।
ਹਾਂਜੀ, ਇੱਕ ਪੰਦਰਾਂ ਦੀ, ਇੱਕ ਦਸ ਦੀ।
ਚਲੋ ਇਹ ਵੀ ਇੱਕ ਦਸ ਇਹ ਵੀ ਇੱਕ ਦਸ ਦੀ ਦੇ ਦਾਂਗੇ, ਦਸ ਦੀ ਦੇ ਦਾਂਗੇ।
ਚਲੋ ਜੀ, ਓਕੇ,
ਇੱਕ ਲੱਖ ਦਸ ਹਜ਼ਾਰ ਦੀ ਮਹੀਂ ਦੇਣ ਲੈਣ ਦਵਾਂਗੇ ਜਾਇਜ਼ ਬਿਲਕੁਲ, ਪਰ ਮਹੀਂ ਗਰੰਟੀ ਵਾਲੀ ਪੰਦਰਾਂ ਕਿਲੋ ਦੁੱਧ ਮਹੀਂ ਕੱਢ ਦੂਗੀ ਇਸ ਤਰ੍ਹਾਂ ਦੀ ਮਹੀਂ।
ਠੀਕ ਜੀ।
ਟਿੱਪਣ ਟੱਪਣ ਐ ਚੀਪਾ ਇੱਕੋ ਜਿਹਾ ਬਰਾਬਰ।
ਓਕੇ ਬਾਈ, ਓਕੇ। ਹਾਂਜੀ
ਗਾੜੀ ਵੀਰ ਝੋਟੀ ਆ ਗਈ, ਹੁਣ ਦੁੱਧ ਤਿਆਰ ਅੱਠਾਂ ਦਿਨਾਂ ਦਾ ਸੂਆ ਕੋਈ ਤੇਰਾਂ ਕਿਲੋ ਹੋਊ।
ਹਾਂਜੀ। ਤੇਰਾਂ ਕਿਲੋ।
ਕੱਟੀ ਜੇ
ਬੱਚੇ ਵਿਖਾ ਦਿੰਦੇ ਐਂਡ ਤੋਂ ਸਾਰੇ,
ਵਿਖਾਈ ਯਾਰ,
ਐਂਡ ਤੋਂ ਚਾਰਜ ਕਰਾਓ ਜੀ। ਆ ਬੱਚਾ ਇਹਦਾ ਆ ਜੀ।
ਕੱਟੀ ਮਗਰ ਅੱਠਾਂ ਦਿਨਾਂ ਦਾ ਸੂਆ। ਤੇ ਝੋਟੀ ਦਾ ਵੀਰ ਚਗਾਠਾ ਵੇਖ ਤੋਂ ਕੀ ਆ।
ਵੇਖੋ ਜੀ, ਝੋਟੀ ਪੂਰੀ ਸਾਫ਼ ਆ।
ਤੇ ਹੁਣ ਦੁੱਧ ਤਿਆਰ ਤੇਰਾਂ ਕਿਲੋ ਮੌਜੂਦਾ।
ਜਿਹੜਾ ਇਹ ਕੱਦ ਆ ਤੇ ਓਡਾ ਹੀ ਚੱਡਾ ਲਈ ਫਿਰਦੀ ਆ। ਤੇ ਲੇਵਾ ਵੇਖੋ, ਕੁਆਲਿਟੀ ਕੀ ਲੱਗੀ।
ਹਾਂ, ਖਾਣਾ ਬਹੁਤ ਚੰਗਾ ਲੱਗਾ ਜੀ।
ਦੂਜਾ ਸੂਆ ਝੋਟੀ ਆ, ਪੂਰੀ ਬ੍ਰਾਂਡਰ।
ਥਣ ਚੰਗਾ, ਚਵਾਪ ਸਮਾ ਦੀ ਇੱਕ ਨੰਬਰ ਬੰਬ ਝੋਟੀ ਸਾਰੀ ਆਲੇ ਦੁਆਲੇ ਸਿਰਾ।
ਓਕੇ ਜੀ। ਵੇਖੋ ਜੀ, ਝੋਟੀ ਨੂੰ ਲੱਗਾ ਜੁਗਾੜ ਪੂਰਾ, ਚੱਡਾ ਦੇ ਲੱਗਾ ਏ ਦੋ ਲੱਖ ਵਾਲੀ ਮੱਝ ਵਾਲਾ।
ਸਿੰਘ ਵੇਖੋ ਕੀ ਲੱਗਾ।
ਸਿੰਗੀ ਵੇਖੋ ਕਿੱਡੀ ਪਿਆਰੀ ਝੋਟੀ।
ਉਧਰ ਦੀਆਂ ਮਈਆਂ ਦੀ ਕੱਟੀ ਪਲੀ ਆ ਵੀਰ, ਜ਼ਿਆਦਾ ਚੰਗੀ ਆ, ਕੁਆਲਿਟੀ ਵਾਲੀ, ਸਾਫ ਸੁਥਰੀ ਆ।
ਠੀਕ ਜੀ,
ਆਹ ਚੀਜ਼ ਵੀਰ ਬੜੀ ਸੋਹਣੀ ਮੈਨੂੰ ਲੱਗੀ ਉਤੋਂ ਬਰਾਬਰ ਢਾਂਚਾ।
ਠੀਕ ਜੀ।
ਆਹ ਇਹ ਬੱਚਾ ਵੇਖ ਲਓ ਇਹਦਾ।
ਕੱਟੀ ਮਗਰ ਬੜੇ ਟੌਪ ਦੀ ਹੈ ਤੇ।
ਠੀਕ ਆ, ਠੀਕ ਆ। ਸੋ ਬੱਚੇ ਐਣ ਤੇ ਖਾ ਦੇਣੇ ਸਾਰੇ।
ਝੋਟੀ ਵੀਰ ਮੁੱਲ ਕਰੀਏ ਲੱਖ ਪਚਾਨਵੇਂ, ਪੂਰੇ ਨੱਬੇ ਹੀ ਦੇ ਦਾਂਗੇ, ਨੱਬੇ ਦੀ।
ਨੱਬੇ ਦੀ,
ਪਚਾਸੀ ਦੇ ਦਾਂ।
ਪਚਾਸੀ ਦੀ।
ਪਚਾਸੀ ਹਜ਼ਾਰ ਦੀ ਕੱਟੀ ਹਾਂ ਨਾ ਹੀ ਦੇਣੀ ਆ।
ਲਓ ਜੀ,
ਇਹ ਚੁਰਾਸੀ ਵਾਲਾ ਵੀਰ ਫੋਨ ਨਾ ਕਰੇ, ਦੁੱਧ ਤੇਰਾਂ ਕਿਲੋ ਹੀ ਹੋਊਗਾ।
ਉਹ ਤੇਰਾਂ ਕਿਲੋ ਤੇ ਚੁਰਾਸੀ ਵਾਲਾ ਫੋਨ ਹਾਂ ਨਾ ਹੀ ਹੋਣੀ ਪਚਾਸੀ ਹੋਣੀ।
ਪਚਾਸੀ ਦੀ ਹਾਂ ਨਾ ਹੀ ਹੋਣੀ ਆ, ਛੋਟ ਛਪਾ ਵਿੱਚ ਜਿਹੜੀ ਗੱਲ ਵਿੱਚ ਇਹ
ਠੀਕ ਹੈ, ਓਕੇ ਜੀ, ਓਕੇ ਵੀਰ ਜੀ।
ਹਾਂ। ਮੈਂ ਕੋ ਦਸ ਕਿਲੋ ਬੋਲਾ ਹੋਊਗਾ ਵੀ ਤਿਆਰ ਆ,
ਤੇ ਆ ਠੀਕ।
ਮਗਰ ਇਹਦੇ ਕੱਟੀ ਜੇ।
ਉਹ ਐਂਡ ਦਾ ਹੋਣਾ ਜਵਾਕ ਸਾਰੇ ਖਿੱਚੋ ਜੀ। ਦੇਖੋ ਜੀ, ਬਹੁਤ ਵਧੀਆ ਮੈਂ ਆ।
ਇੱਕ ਰੰਗ ਤਾਜੀ ਮਹੀਂ ਵੇਖ ਵੀਰ, ਪੂਰੀ ਜ਼ਿਆਦਾ ਚੰਗੀ ਨਸਲ ਵਾਲੀ ਤੇ ਕੁਆਲਿਟੀ ਵਾਲੀ ਮਹੀਂ।
ਠੀਕ ਜੀ, ਓਕੇ ਜੀ।
ਦੂਜਾ ਸੂਆ ਆ ਝੋਟੀ ਤੇ ਪਰ ਸਾਫ ਹੈ ਜਿੰਨੀ ਹੈਗੀ ਸਾਰੀ, ਆਲੇ ਦੁਆਲਿਓਂ ਪੂਰੀ ਸਾਫ ਹੈ।
ਹਾਂਜੀ, ਠੀਕ ਠੀਕ ਜੀ। ਪੂਰੀ ਮੈਂ ਸਾਫ ਆ ਤੇ ਵਧੀਆ ਕੁਆਲਿਟੀ ਵਾਲੀ ਆ। ਲੈ ਲੈ
ਇਹ ਥਾਣਾ ਦਾ ਹਿਸਾਬ ਦਾ ਤੇ ਇੱਕ ਦੂਜੇ ਦਾ ਵੱਧ ਤੋਂ ਵੱਧ ਨੰਬਰ ਲੈਂਦੀਆਂ।
ਥਾਣਾ ਵਾਲੇ ਬਾਬਾ ਜੀ ਵੱਡੇ ਵੱਡੇ ਚੱਡੇ ਨੇ ਕੱਢੀਆਂ ਤੇ ਵੱਧ ਤੋਂ ਵੱਧ ਨੰਬਰ ਮਿਲਦੇ।
ਸੌ ਚੋਂ ਸੌ ਨੰਬਰ ਲੈਣ ਦੀ ਮਹੀਂ ਪੂਰੀ। ਆਲੇ ਦੁਆਲੇ ਮਗਰ ਮਗਰ ਵੀ ਕੱਟੀ ਆ ਝੋਟੀ ਦੇ, ਇਹਦੇ ਵੀ ਕੱਟੀ ਮਗਰ।
ਠੀਕ ਜੀ। ਮਗਰ ਇਹਦੇ ਕੱਟੀ ਹੈ। ਓਕੇ ਜੀ। ਜਵਾਕ ਐਂਡ ਤੇ ਸਾਰਿਆਂ ਦੇ ਦਰਸ਼ਨ ਕਰਾ ਦਿੰਦੇ ਆ।
ਦਸ ਕਿਲੋ ਝੋਟੀ ਕੋ ਬੋਲਾ ਹੋਊਗਾ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਝੋਟੀ ਵੀਰ ਇਹ ਵੀ ਨੱਬੇ ਹਜ਼ਾਰ ਦੀ, ਇਹ ਵੀ ਪਚਾਸੀ ਦੇ ਦਾਂਗੇ, ਪਚਾਸੀ ਦੀ ਹਾਂ ਨਾ
ਨੱਬੇ ਦੀ, ਪਚਾਸੀ ਦੀ। ਠੀਕ ਹੈ ਬਾਬਾ ਜੀ।
ਠੀਕ ਆ, ਭੁੱਲ ਨੂੰ ਸਹੀ ਕਰਤਾ ਵਾ।
ਲਓ ਜੀ, ਆ
ਪਚਾਸੀ ਹਜ਼ਾਰ, ਪਚਾਸੀ ਪਚਾਸੀ ਹਜ਼ਾਰ ਦੀਆਂ ਝੋਟੀਆਂ ਦੇਵਾਂਗੇ, ਪਰ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਕਿਸੇ ਦੇ ਭਾਂਡੇ 'ਚ ਵਧੀਆ ਪਾਉਣਗੀਆਂ ਠੰਡਾ ਕਰਕੇ। ਇੱਕ ਉਹ ਦਸ ਕਿਲੋ ਬੋਲਾ, ਉਹ ਤੇਰਾਂ ਕਿਲੋ ਦੁੱਧ ਤਿਆਰ।
ਠੀਕ ਹੈ ਜੀ, ਠੀਕ, ਓਕੇ ਓਕੇ ਵੀਰ ਜੀ।
ਆਹ ਮਹੀਂ ਸੂਈ ਹੈ ਵੀਰ ਤਾਜੀ, ਆਹ ਜੇ ਬੱਚਾ ਕੱਟਾ ਮਗਰ।
ਹਾਂਜੀ,
ਤਾਜੀ ਸੂਈ ਮਹੀਂ, ਤੀਜਾ ਸੂਆ, ਚਾਰ ਦਿਨ ਹੋਏ ਸੂਈ ਨੂੰ।
ਚਾਰ ਦਿਨ
ਹਾਂਜੀ,
ਚਾਰ ਦਿਨ ਹੋ ਗਏ ਸੂਈ ਨੂੰ ਤੇ ਵਧੀਆ ਮੈਂ ਆ
ਨੌ ਦਸ ਕਿਲੋ ਮਹੀਂ ਕੋ ਬੋਲਾ ਆਊਗਾ ਵਧੀਆ।
ਤੇ ਨਿਗਾਹ ਆ ਮੁੱਲ ਇਹਦਾ ਨਿਗਾਹ ਜਾ।
ਜਾਇਜ਼ ਵੀਰ ਭਾਅ ਦੇ ਦਾਂਗੇ ਮਹੀਂ। ਮੈਂ ਰਾਜੇ ਰਾਜੇ ਰੂਜੀ ਕਿੰਨੀ ਆਲੇ ਦੁਆਲੇ
ਠੀਕ, ਰਾਜੀ ਵੇਖੋ, ਦਿਖਾਓ ਜੀ, ਤੋਰੋ ਜੀ, ਲਿਆਓ ਜੀ,
ਪੂਰੀ ਮਹੀਂ ਨਸਲੀ ਆ।
ਖਿਲਾਰੋ ਖਿਲਾਰੋ ਖਿਲਾਰੋ।
ਮੈਂ ਪੁੱਠਾ ਪੱਠਾ ਵੀਰ ਉਤੋਂ ਕਿੱਡਾ ਐ ਕਛੂ ਹੁੰਦਾ ਜਦੋਂ
ਦੇਖੋ ਜੀ,
ਨਿੱਕੀ ਗੋਡੀ ਨਿੱਕੀ ਗੋਡੀ ਦੀ ਮੈਂ ਵਾਂ ਸਾਲਾ ਡੰਗਰ ਇਹਦਾ ਲੱਸਾ ਨਹੀਂ ਹੁੰਦਾ ਛੇਤੀ ਨਾਲ।
ਵਧੀਆ ਹੈ। ਇਹ ਪੀਸ ਕੱਢਿਆ ਵਧੀਆ।
ਇਹ ਮਹੀਂ ਖਾਂਦੀ ਏ ਚਾਰ।
ਠੀਕ ਜੇ।
ਮੈਂ ਪੂਰੀ ਰਾਜੀ ਏ, ਦੁੱਧ ਵਾਲੀ ਮਹੀਂ ਇਹ ਰਾਜੀ ਕਿੰਨੀ।
ਆਹਾ, ਤੋਰਾ ਤਾਰਾ ਬੜਾ ਵਧੀਆ।
ਹਾਂਜੀ ਹਾਂਜੀ, ਬੜਾ ਵੀਰ ਪਰਖੀ ਬੰਦਾ ਹੈਗਾ ਜੇ ਕੋ ਮਹੀਂ ਲਈ ਏ।
ਠੀਕ ਹੈ।
ਹਾਂ, ਮੁੱਲ ਕਰੀਏ ਮਹੀਂ ਦਾ ਜੋ ਮਰਜੀ,
ਹਾਂਜੀ,
ਅੱਸੀ ਦੇ ਦੋ ਛੱਡ ਦਈਏ,
ਚਲੋ ਪਝੱਤਰ ਦੇ
ਅੱਸੀ ਜਦੋਂ ਨਹੀਂ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ। ਹਾਂ ਨਾ, ਹਾਂ ਨਾ,
ਲਓ, ਤਾਜੀ ਸੂਈ ਝੋਟੀ ਬਾਈ ਦਾ ਪਝੱਤਰ ਹਜ਼ਾਰ ਦੀ, ਹਾਂ ਨਾ ਹੀ ਆ ਤੇ ਵਧੀਆ ਕੁਆਲਿਟੀ ਵਾਲੀ।
ਤੇ ਨਾ ਤਾਂ ਮੈਂ ਸੂਆ ਆ ਜੇ।
ਆਏ ਆਹ ਬੱਚੇ ਵੇਖ ਲਓ, ਆਹ ਮੱਝਾਂ ਦੇ ਬੱਚੇ ਇੱਥੇ ਜੇ।
ਆਹ ਵੀਰ ਕੱਟੀ ਪਚਾਸੀ ਹਜ਼ਾਰ ਵਾਲੀ ਝੋਟੀ ਦੀ, ਇੱਕ ਪਚਾਸੀ ਵਾਲੀ ਦੀ ਬਾਹਰ ਹੈ ਤੇ ਇੱਕ ਦਾ
ਠੀਕ ਜੀ। ਤੇ ਗਾਈ ਵਛੀ
ਆਹ ਗਾਈ ਦਾ
ਬੱਚਾ।
ਵਛਾ ਜੀ, ਵੇਖ ਲਓ ਜੀ।
ਆਹ ਉਲਾ ਕਿਹੜਾ ਇਹਦਾ ਬੱਚਾ ਜੀ।
ਆਹ ਇਹਦਾ ਜੀ।
ਆਇਓ ਬਾਹਰ ਵਾਲੇ ਡੰਗਰ ਵਿਖਾ ਦਈਏ।
ਠੀਕ, ਆਹ ਕੱਟੀ, ਆਹ ਮਈ ਦੀ ਜੀ।
ਆਹ ਕੱਟੀ ਪਚਾਸੀ ਹਜ਼ਾਰ ਵਾਲੀ ਝੋਟੀ, ਤੇਰਾਂ ਕਿਲੋ ਦੁੱਧ ਵਾਲੀ ਦੀ, ਪੂਰੀ ਕੱਟੀ ਟੀਕੇ ਦੀ ਕੱਟੀ, ਵਧੀਆ ਟੌਪ ਦੀ।
ਠੀਕ ਹੈ। ਠੀਕ।
ਆਹੀ ਗੱਲ ਠੀਕ ਦੀ।
ਤੇ ਗਾਂ ਵੱਖਰੀ ਲਾਈ ਇਹਦੇ ਵਾਸਤੇ। ਦੱਸੋ ਜੀ।
ਗਾਂ ਵੀਰ ਤਾਜੀ ਸੂਈ, ਅੱਜ ਤੀਜਾ ਦਿਨ ਆ ਸੂਈ ਨੂੰ, ਮਗਰ ਵਛਾ ਜੇ, ਸਾਹੀਵਾਲ ਕ੍ਰਾਸ ਧੁੰਨ ਵਾਲੀ ਗਾਂ, ਅਸਲੀ ਪਿਓਰ, ਤੇ ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਠੰਡੀ ਧੀਰੀ, ਇਦਾਂ ਠੰਡੀ ਧੀਰੀ।
ਹਾਂਜੀ। ਸਾਹੀਵਾਲ। ਠੀਕ ਹੈ। ਇਦਾਂ ਹੀ। ਲਓ ਜੀ, ਆ ਦੇ
ਦੁੱਧ ਗਾਂ ਵਧੀਆ, ਜਿਹੜਾ ਨਿੱਗਰ ਦੁੱਧ ਕਿਸੇ ਦੇ ਘਰ ਜਾ ਕੇ ਕੱਢ ਦੂਗੀ ਅਠਾਰਾਂ ਕਿਲੋ।
ਖਿਲਾਰੋ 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 ਖਿਲਾਰੋ।
ਹੁਣ ਮੌਜੂਦਾ ਦੁੱਧ ਤਿਆਰ ਹੈ ਕੋ ਪੰਦਰਾਂ ਕਿਲੋ ਵਧੀਆ ਹੋਊਗਾ।
ਠੀਕ, ਤੋਰੋ ਜੀ।
ਤਿੰਨ ਦਿਨ ਚਾਰ ਦਿਨ ਹੋਏ ਸਾਰੇ ਸੂਈ ਨੂੰ।
ਹਾਂਜੀ।
ਇਹ ਫੈਂਟ ਬੜੀ ਆਉਂਦੀ ਇਹਦੀ।
ਠੀਕ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ, ਅਠਾਰਾਂ ਕਿਲੋ, ਉੱਨੀ ਕਿਲੋ ਵਧੀਆ ਕਿਸੇ ਦੇ ਘਰ ਵੀਹ ਕਿਲੋ ਤੱਕ ਗਾਂ ਚੰਗੀ ਸੇਵਾ ਉਹਦੇ ਦੁੱਧ ਵਧੀਆ ਪਾਊਗੀ।
ਫੇਰ ਤੁਰ ਦੁੱਧ ਦਊਗੀ। ਤੇ ਐ ਟਾਈਮ ਆਪਣੇ ਘਰ ਪੰਦਰਾਂ ਕਿਲੋ ਹੈਗਾ।
ਪੰਦਰਾਂ ਕਿਲੋ ਰੈਡੀ ਜਿਹੜਾ ਚੌਵਾਂ ਦਿਨਾਂ ਦੀ ਸੂਈ।
ਆਪਣੇ ਘਰ ਪੰਦਰਾਂ ਕਿਲੋ ਦੁੱਧ ਤੇ ਰੈਡੀ ਆ, ਤੇ ਬਾਕੀ ਬਾਕੀ ਵੀਰ ਦੀ ਸੇਵਾ ਜਿਹੜਾ ਖੜੂਗਾ ਧੁੰਨ ਵਾਲੀ।
ਤੇ ਧੁੰਨ ਵਾਲੀ ਗਾਂ ਦੇ ਰੰਗ ਬਹੁਤਾ ਜ਼ਿਆਦਾ ਗਾੜ੍ਹਾ ਪਿਆਰਾ ਕਿੱਡਾ,
ਠੀਕ ਜੀ, ਤੋਰੋ ਜੀ।
ਤੇ ਠੰਡੀ ਠੁੰਡੀ ਪੂਰੀ ਤੇ ਚੰਗੀ ਕੁਆਲਿਟੀ ਵਾਲੀ,
ਠੀਕ ਜੀ, ਧੁੰਨ ਵਾਲੀ ਵੈੜ ਆ ਤੇ ਵਧੀਆ ਸਾਫ। ਦੱਸੋ ਭਾਜੀ।
ਜ਼ਿਆਦਾ ਚੰਗੀ ਸਾਫ ਸੁਥਰੀ ਆ।
ਹਾਂਜੀ।
ਮੁੱਲ ਵੀਰ ਕਰੀਏ ਜੋ ਮਰਜ਼ੀ, ਜਾਇਜ਼ ਦੇ ਦਾਂਗੇ ਜਿੰਨੇ ਦੀ ਦੇ ਦੇਣੀ ਹੈ।
ਠੀਕ ਹੈ।
ਮੁੱਲ ਵਸ਼ੀ ਦਾ ਸੱਤਰ ਪੈਂਹਠ ਹਜ਼ਾਰ ਦੀ ਵੈੜ ਦੇ ਸੱਠ ਦੀ
ਹਾਂਜੀ, ਪੈਂਹਠ ਹਜ਼ਾਰ ਦੀ।
ਚੱਲ ਭੁੱਲੇ
ਦੇ ਦਾਂਗੇ, ਸੱਠ ਹਜ਼ਾਰ ਦੀ ਵੈੜ ਹਾਂ ਨਾ ਹੀ ਦਵਾਂਗੇ, ਪਰ ਜਿਹੜਾ ਵੀਰ ਭਰਾ ਲੈ ਗਿਆ ਨਾ ਦੋ ਟਾਈਮ ਪੰਦਰਾਂ ਕਿਲੋ ਚਵਾਈ ਕਰਕੇ ਖੜੇ, ਐਡੀ ਜ਼ਿਆਦਾ ਚੰਗੀ।
ਠੀਕ ਜੀ। ਤੇ ਐ ਠੰਡੀ ਸੀਲ ਆ, ਠੰਡੀ ਸੀਲ ਦੀ ਆਪਣੀ ਪੂਰੀ ਫੁੱਲ ਗਰੰਟੀ। ਠੀਕ, ਓਕੇ ਜੀ। ਓਕੇ ਜੀ।
ਅੱਬਾ ਹੀ ਲਈ ਜਾਂਦੀ।
ਦੱਸੋ ਜੀ।
ਆਹ ਵੇਖ ਮਹੀਂ ਵੀਰ ਪਾਕਿਸਤਾਨ ਦੀ ਲਾਈਨ ਚੋਂ ਪੂਰੀ ਮਹੀਂ ਦੁੱਧ ਵਾਲੀ ਆ।
ਠੀਕ ਜੀ।
ਬੰਦਾ ਦਾ ਵੀ ਚੌਥੇ ਸੂਏ ਮੇਰੀ ਮੈਂ ਨੇ ਸੂਣਾ, ਕੋਈ ਝੂਠ ਵਾਲੀ ਗੱਲ ਹੀ ਨਹੀਂ।
ਹਾਂਜੀ।
ਤੇ ਲੋਕੀ ਸੂਆ ਲਕਾਉਂਦੇ ਆ, ਕਹਿ ਜਾਂਦੇ ਵੀ ਇਹ ਇਹ ਦੂਜੇ ਆ ਤੀਜੇ ਆ।
ਹਾਂਜੀ।
ਨਾ ਚੌਥਾ ਸੂਆ ਮੇਰੀ ਮਹੀਂ ਸੂਣੀ ਆ, ਪਰ ਮਹੀਂ ਪੰਦਰਾਂ ਸੋਲਾਂ ਕਿਲੋ ਦੁੱਧ ਤੋਂ ਨਹੀਂ ਟੁੱਟਦੀ। ਤੇ ਗੱਭਣ ਮਹੀਂ ਦੇ ਥੱਲੇ ਇਦਾਂ ਬਹਿ ਜਾਓ, ਇੰਨੀ ਠੰਡੀ।
ਹਾਂ ਹਾਂ। ਠੀਕ ਜੀ।
ਖਿਲਾਰ ਦੇ ਵੀਰ,
ਵੇਖੋ ਜੀ, ਮਾਲ ਨਹੀਂ ਬੁੱਢਾ ਹੁੰਦਾ, ਸੇਵਾ ਜੇ ਹੁੰਦੀ ਰਵੇ ਨਾ
ਖਲਾਰੋ ਜੀ।
ਇਦਾਂ ਦੀ ਮਹੀਂ ਨਹੀਂ ਲੱਭਦੀ,
ਹਾਂਜੀ ਹਾਂਜੀ।
ਤੇ ਫੇਰ ਨਹੀਂ ਗੱਲ ਹੁੰਦੀ ਵੀ।
ਪੂਰੀ ਠੰਡੀ।
ਠੀਕ ਜੀ।
ਏਦਾਂ ਮਹੀਂ ਟਿੱਪੀ ਵੀਰ, ਕੋਈ ਰੱਸੀ ਰੁੱਸੀ ਨਹੀਂ ਪਾਈ, ਗੱਭਣ ਮਹੀਂ ਇਦਾਂ ਟਿੱਪੀ
ਓਕੇ ਜੀ। ਵੇਖੋ ਠੰਡੀਆਂ ਸੀਲਾਂ। ਓਕੇ ਜੀ।
ਬੜੀ ਵੱਡੀ ਗੱਲ ਹੈ ਵੀ।
ਤੇ ਚੋਣ ਲੱਗੀ ਏਡੀ ਪੋਲੀ, ਪੂਰੀ ਮਹੀਂ ਆ ਕੇ ਜਿਹਨੂੰ ਕਹਿੰਦੇ ਆ ਵਧੀਆ। ਕਹਿੰਦਾ ਵੀ ਐ ਥੱਬਾ ਹੀ ਬੰਨਣਾ ਮਹੀਂ ਅਜੇ ਚਾਰ ਪੰਜ ਦਿਨ ਹੀ ਸੂੰਦੀ।
ਬ੍ਰੈਂਡਰ। ਓਕੇ, ਤੋਰੋ ਜੀ।
ਲੈ ਆਓ ਜੀ।
ਇਹ ਥੱਲੇ ਰੇੜਾ ਕਰੇ ਸੁੱਟਣੀ ਪੈਣੀ ਹੈ ਸੂਈ।
ਓਕੇ, ਸਹੀ ਗੱਲ ਆ।
ਪਹਿਲੇ ਜਿੰਨੇ ਆ ਮਹੀਂ ਲੈਣੀ, ਰੇੜਾ ਰੇਤ ਦਾ ਸਟਾਲੇ ਘਰ।
ਅਜੇ ਠੀਕ ਜੀ। ਤੇ ਕਿੰਨੇ ਦਿਨ ਖੜੂਗੀ?
ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਖੜਦੀ ਅਜੇ, ਤਾਂ ਵਧੀਆ ਲੇਵਾ ਪੁੱਟ ਪੈਣਾ ਹੋਰ ਤੇ ਕੁਆਲਿਟੀ ਵਧੀਆ ਬਣੂਗੀ। ਦੱਸੋ ਜੀ।
ਬਿਲਕੁਲ ਜਾਇਜ਼ ਮੁੱਲ ਵੀਰ ਕਰੀਏ ਮਹੀਂ ਦਾ ਜੋ ਮਰਜ਼ੀ, ਪੂਰੇ ਲੱਖ ਦੀ ਮਹੀਂ ਦੇਣੀ ਹੈ।
ਹਾਂਜੀ। ਲੱਖ ਦੀ।
ਚਲੋ ਪਚਾਨਵੇਂ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ, ਹਾਂ ਨਾ ਹੀ।
ਤੇ ਜੇ ਕੋਈ ਵੀਰ ਭਰਾ ਘਰ ਆ ਗਿਆ ਤੇ
ਨੱਬੇ ਦੀ ਵੀਰ ਜੈਸ ਨੋ ਜਿਹੜੀ ਗੱਲ।
ਆਜੋ ਆਜੋ ਹਨਾ ਨਾ ਜਾਣਾ। ਠੀਕ ਹੈ, ਕਿੰਨੇ ਦੀ?
ਨੱਬੇ ਹਜ਼ਾਰ ਦੀ ਜੈਸ ਨੋ।
ਨੱਬੇ ਹਜ਼ਾਰ ਦੀ ਜੀ। ਐਸ ਨੋ ਬਾਈ ਕਹਿੰਦਾ ਨੱਬੇ ਦੇਣੀ ਆ, ਤਾਂ ਵੱਡੇ ਕੁਆਲਿਟੀ ਵਾਲੀ ਆ ਤੇ ਲੇਵਾ ਵੇਖੋ ਤੇ dairyfarm ਵਾਲੀ ਮੱਝ ਆ
ਉਹ ਵੀ ਘਰ ਆਏ ਵੀਰ ਦੀ ਮਾਨਤਾਨ।
ਮੈਂ ਨਾ ਦੁੱਧ ਵਾਲੀ ਵੀਰ ਮਹੀਂ ਸਾਰੀ।
ਵੱਡੀ।
ਅਜੇ ਮਹੀਂ ਬਾਨੀ ਬੜੀ ਆ ਤੇ
ਠੀਕ ਆਹ ਵੇਖੋ ਢਿੱਲਾਂ ਦਿਖਾਓ ਹੀ ਦਿਖਾਓ, ਵੇਖੋ ਜੀ ਢਿੱਲਾਂ ਜੀ।
ਹਾਂ ਵੇ ਵੀਰ ਗੱਭਣ ਮਹੀਂ। ਹਾਂ
ਬੜੀ ਬਾਨੀ ਹੈ।
ਠੀਕ ਹੈ ਜੀ, ਥੋੜ੍ਹੀਆਂ ਛਾਲਾਂ ਮਾਰਨ ਦੀ ਜਾਨ ਚ।
ਤੁਹਾਨੂੰ ਦੱਸਿਆ ਰੇਤ ਰੇੜਾ ਸਟਾਲੀ ਇਹਨੇ
ਠੀਕ ਹੈ ਜੀ।
ਆਹ ਗੱਭਣ ਮਹੀਂ ਆ, ਗੱਭਣ, ਪਰ ਆਹ ਮਹੀਂ ਪੂਰੀ ਯਾਦਗਾਰ ਵਾਲੀ ਨਸਲੀ ਮਹੀਂ।
ਇਹ ਵੀ ਗੱਭਣ ਆ? ਹਾਂਜੀ। ਓਕੇ ਜੀ।
ਅਜੇ ਅੱਠ ਦਿਨ ਲੈ ਜਾਊਗੀ ਮਹੀਂ ਸੂਣ ਚ, ਅੱਠ ਦਿਨ ਖੜਦੀ ਏ, ਅੱਠ ਤੋਂ ਸੱਤ ਦਿਨ ਲੈ ਜਾਊਗੀ, ਪਰ ਦੁੱਧ ਮਹੀਂ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਪਾਉਂਦੀ, ਵੱਡੀ ਮਹੀਂ, ਵੱਡੇ ਢਾਂਚੇ ਦੀ ਦੁੱਧ ਵਾਲੀ ਮਹੀਂ।
ਇਹ ਅੱਠ ਦਿਨ ਖੜਦੀ। ਠੀਕ ਹੈ। ਹਾਂਜੀ। ਠੀਕ ਹੈ, ਚਲੋ ਜਿੱਡਾ ਮੁੱਲ ਆ ਬਾਰਾਂ ਦਸ ਕਿਲੋ ਇੰਨਾ ਵਧੀਆ
ਦਸ ਬਾਰਾਂ ਕਿਲੋ ਵੀਰ ਮਹੀਂ ਦੁੱਧ ਦਈ ਜਾਵੇ ਨਾ ਤੇ ਵਧੀਆ ਦੁੱਧ ਹੈ ਜਿਹੜੀ ਗੱਲ।
ਬੜੀ ਜੀ। ਤੋਰੋ ਜੀ। ਪਿਆ ਹਫਤਾ ਲੈ ਜੂਗੀ,
ਲੈ ਜਾਣਾ ਵੀਰ ਜੀ ਹਫਤਾ
ਅੱਠ ਦਿਨ ਲੈ ਆਨੇ ਵੀਰ ਮਹੀਂ
ਹਫਤਾ ਨਾ ਬਾਨੀ ਬੂਨੀ ਇਹ ਪੂਰੀ ਚੰਗੀ ਆ।
ਬੰਦ ਹੀ
ਠੀਕ ਹੈ।
ਪੂਰੀ ਮੈਂ ਬਣ ਜਾਣੀ ਆ ਤੇ ਭੰਟ ਆਪਣੀ ਇੱਕ ਨੰਬਰ ਦੀ ਆ ਜਵਾਬ ਸਮਾਜ ਤੇ ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ ਵੀਰ।
ਓਕੇ ਜੀ।
ਅੱਸੀ ਦੇ ਦਾਂਗੇ।
ਅੱਸੀ ਦੀ?
ਹਾਂ ਨਾ ਹੀ, ਹਾਂ ਨਾ ਹੀ।
ਲਓ ਜੀ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਦੇਣੀ ਹੈ। ਇਹ ਝੋਟੀ ਬਹੁਤ ਵਧੀਆ ਮੈਂ। ਠੀਕ ਹੈ, ਅੱਸੀ ਹਜ਼ਾਰ ਦੀ ਹਾਂ ਨਾ।
ਤੇ ਜਾਇਜ਼ ਬਿਲਕੁਲ ਵੀਰ, ਜਿੰਨੇ ਜਿੰਨੇ ਦੀਆਂ ਮਈਆਂ
ਤੇ ਨਿੱਕੇ ਨਿੱਕੇ ਮੁੱਲ ਆ, ਤੇ ਲਾਈਕ ਕਮੈਂਟ ਸ਼ੇਅਰ। ਆ ਫਾਰਮ ਵਾਲੀ ਮੈਂ ਵੱਡੀ ਤੇ ਫਾਰਮ ਵਾਲੀ ਵੱਛੀ ਆ ਸਾਹੀਵਾਲ। ਠੀਕ ਹੈ ਜੀ।
ਜਿਆਦਾ ਵੀਰ ਜਾਨਵਰ ਪੂਰੇ ਟੌਪ ਦੇ ਆ ਤੇ ਸਾਰੇ
ਠੀਕ ਜੀ। ਕਰੋ ਹੈਪੀ ਜੀ ਮਾੜਾ ਜਿਹਾ।
ਸਾਰੇ ਜਾਨਵਰ ਵਧੀਆ ਵੀਰ, ਟੌਪ ਕਲਾਸ ਆ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਜਿੰਨੇ ਵੀਰ ਭਰਾ ਵੇਂਦੇ ਵੀ ਆ ਵੀਰ।
ਠੀਕ ਹੈ ਜੀ।
ਤੇ ਮਈਆਂ ਕੱਲੇ ਕੱਲੇ ਘਰ ਚੋਂ ਫਿਰ ਕੇ ਲੱਭੀਆਂ, ਪਰ ਚੰਗੀਆਂ ਮਈਆਂ ਦੁੱਧ ਵਾਲੀਆਂ
ਠੀਕ ਜੀ। ਚਲੋ ਬੋਲੋ ਐਡਰੈਸ, ਆ ਜਾਓ ਤੇ।
ਮਈਆਂ ਵੀ ਸਾਰੀਆਂ ਐਂਦੇ ਆ।
ਓਕੇ ਜੀ। ਬੋਲੋ।
ਫੋਨ ਨੰਬਰ ਵੀਰ ਜੀ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ। ਪਿੰਡ ਭੋਮਾ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਕਰਿਆ ਕਰੋ ਜਿੰਨੇ ਵੀਰ ਭਰਾ ਆਪਣੇ ਚੈਨਲ ਨਾਲ ਜੁੜੇ ਆ।
ਠੀਕ ਜੀ। ਹਾਂਜੀ। ਬਾਕੀ ਵੱਡੀਆਂ ਝੋਟੀਆਂ ਕੱਲ੍ਹ ਆ ਜਾਣੀਆਂ ਫਿਰ।
ਹਾਂਜੀ ਹਾਂਜੀ, ਪੰਜ ਛੇ ਝੋਟੀਆਂ ਪਹੁੰਚਣ ਵਾਲੀਆਂ ਜੀ ਆਪਣੇ ਚੈਨਲ ਤੇ, ਤੇ ਜਿੰਨੇ ਉਧਰ ਦੀਆਂ ਝੋਟੀਆਂ ਲੈਣੀਆਂ ਕੱਲ੍ਹ ਨੂੰ ਲੈ ਲਓ।
ਠੀਕ ਹੈ। ਠੀਕ ਹਾਂਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।